ਅਸੀਂ ਨੇ ਕੋਈ ਜ਼ਮੀਨ ਖਰੀਦਣੀ ਆ, ਖਰੀਦਣ ਸਮੇਂ ਜਿਹੜੇ ਫਰਾਡ ਹੋ ਜਾਂਦੇ ਨੇ ਉਹ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ?
ਫਰਾਡ ਤਾਂ ਦੇਖੋ ਜੀ, ਇੱਕ ਤਾਂ ਨੰਬਰ ਜੇ ਜਿਹੜਾ ਬੰਦਾ ਜ਼ਮੀਨ ਵੇਚ ਰਿਹਾ ਹੈ, ਬਾਕੀ ਕਨਫਰਮ ਕਰੋ ਵੀ ਕੀ ਉਹ ਉਹੀ ਬੰਦਾ ਹੈ।
ਹਾਂਜੀ, ਠੀਕ ਹੈ ਜੀ,
ਦੋ ਚਾਰ ਬੰਦਿਆਂ ਤੋਂ ਕਨਫਰਮ ਕਰ ਲਓ।
ਠੀਕ ਹੈ ਜੀ।
ਕਈ ਵਾਰੀ ਇਹ ਹੈ ਵੀ ਕਿਸੇ ਦੀ ਜ਼ਮੀਨ ਤੇ ਹੋਰੇ ਬੰਦਾ ਖੜਾ ਹੋ ਕੇ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਗੱਲ ਸੁਣਾ ਕੇ ਹਟਿਆ, ਕਿਸੇ ਬੰਦੇ ਨੇ ਆਧਾਰ ਕਾਰਡ ਤੋਂ ਉਸ ਦੇ ਬੰਦੇ ਦੇ ਨਾਂ ਤੇ ਤਿਆਰ ਕਰਾ ਲਏ, ਪੈਨ ਕਾਰਡ ਵੀ ਉਹਦੇ ਨਾਂ ਤੇ ਤਿਆਰ ਕਰਾ ਲਿਆ, ਜ਼ਮੀਨ ਕਿਸੇ ਦੀ ਵੇਚ ਗਿਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉੱਥੇ ਆਪਾਂ ਕੀ ਕਰਾਂਗੇ? ਇੰਨੀਆਂ ਚੀਜ਼ਾਂ ਤੋਂ ਬਚਣ ਵਾਸਤੇ ਆਹ ਜਾਣੀ ਕਿ ਪਿੰਡ ਚੋਂ ਆਪਾਂ ਨੂੰ ਤਸਦੀਕ ਕਰ ਲੈਣਾ ਜੀ ਬਾਕੀ ਇਹ ਉਹੀ ਬੰਦਾ ਹੈ ਜੇ ਜ਼ਮੀਨ ਵੇਚ ਰਿਹਾ ਹੈ, ਕਿ ਇਹ ਉਹੀ ਬੰਦਾ, ਜਾਣੀ ਕਿ ਇੱਕ ਦੋ ਬੰਦਿਆਂ ਤੋਂ ਉਹਦੀ
ਹੂੰ ਹੂੰ ਜਿਹੜਾ ਜ਼ਮੀਨ ਵੇਚ ਰਿਹਾ, ਠੀਕ ਹੈ ਜੀ। ਪੁੱਛ ਪੁੱਛ ਪੜਤਾਲ ਕਰੀਏ ਆਪਾਂ।
ਫੋਟੋ ਲੈ ਲਓ ਬੰਦੇ ਦੀ।
ਹਾਂ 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 ਹਾਂ
ਫੋਟੋ ਖਿੱਚਣ ਤੋਂ ਬਾਅਦ ਬੰਦੇ ਇੱਕ ਦੋ ਬੰਦਿਆਂ ਤੋਂ ਤਸਦੀਕ ਕਰ ਲਓ ਵੀ ਇਹ ਇਸੇ ਨਾਂ ਦਾ ਬੰਦਾ ਹੈ, ਕਿਤੇ ਹੋਰ ਤਾਂ ਨਹੀਂ ਹੈ, ਜਾਂ ਉਹਨੇ ਕੋਈ ਲੋਨ ਤਾਂ ਨਹੀਂ ਲਿਆ ਹੋਇਆ।
ਹਾਂ ਹਾਂ ਹਾਂ, ਬਿਲਕੁਲ ਠੀਕ ਹੈ ਜੀ,
ਲੋਨ ਦਾ ਵੀ ਆਪਾਂ ਨੂੰ ਤਸੱਲੀ ਕਰਨੀ ਜ਼ਰੂਰੀ ਹੈ। ਕੱਲ੍ਹ ਨੂੰ ਲੋਨ ਲਿਆ ਹੁੰਦਾ, ਕਈ ਵਾਰੀ ਰਿਕਾਰਡ ਤੇ ਨਹੀਂ ਚੜਿਆ ਹੁੰਦਾ, ਉਹ 'ਚ ਵੀ ਫਿਰ ਜ਼ਮੀਨ ਵਾਲੇ ਨੂੰ ਪੈਸੇ ਭਰਨੇ ਪੈ ਜਾਂਦੇ ਨੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ,
ਗੱਲਾਂ ਤਾਂ ਬਹੁਤ ਤਸੱਲੀ ਕਰਨੀ, ਪਰ ਕਿੱਥੇ ਕਿੱਥੇ ਤਸੱਲੀ ਕਰਾਂਗੇ?
ਠੀਕ ਹੈ,
ਤਸੱਲੀ ਕਰਨ ਵਾਲੀ ਤਾਂ ਹੁੰਦੀਆਂ ਨੇ ਚੀਜ਼ਾਂ ਬਹੁਤ ਵੈਸੇ।
ਠੀਕ ਹੈ ਜੀ, ਠੀਕ ਹੈ। ਬਾਕੀ ਇਹਦੇ ਵਿੱਚ ਜਿਹੜਾ ਬੰਦਾ ਉਹਦੇ ਉੱਪਰ ਇਹ ਵੀ ਆਪਾਂ ਨੂੰ ਇੱਕ ਗੱਲ ਜ਼ਰੂਰੀ ਆ, ਮੰਨ ਲਓ ਬੰਦਾ ਕੋਈ ਜ਼ਮੀਨ ਵੇਚ ਰਿਹਾ, ਆਪਾਂ ਲੈ ਰਹੇ ਹਾਂ, ਆਪਾਂ ਨੂੰ ਤੇ ਕਬਜ਼ਾ ਦੇਖਣਾ ਵੀ ਜ਼ਰੂਰੀ ਆ।
ਕਬਜ਼ਾ ਵੀ ਜ਼ਰੂਰੀ ਹੈ ਜੀ। ਕਬਜ਼ਾ ਤਾਂ ਸਭ ਤੋਂ ਪਹਿਲਾਂ ਜੀ ਗਰਦੌਰੀ ਜੇ ਕਿਸੇ ਹੋਰ ਬੰਦੇ ਦੇ ਨਾਂ ਚੱਲੀ ਆ ਰਹੀ ਹੈ, ਜਿਹੜੀ ਜ਼ਮੀਨ ਆਪਾਂ ਲੈ ਰਹੇ ਹਾਂ, ਕਬਜ਼ਾ ਕਿਸੇ ਹੋਰ ਦਾ, ਗਰਦੌਰੀ ਕਿਸੇ ਹੋਰ ਦੇ ਨਾਂ ਚੱਲੀ ਆ ਰਹੀ ਹੈ, ਫਿਰ ਆਪਾਂ ਉਹਦਾ ਕਬਜ਼ਾ ਨਹੀਂ ਆਪਾਂ ਨੂੰ ਮਿਲਣਾ ਜੀ।
ਹਾਂ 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 ਹਾਂ, ਹਾਂਜੀ ਹਾਂ, ਠੀਕ ਆ।
ਜਿਹੜਾ ਬੰਦਾ ਕਬਜ਼ਾ ਕਰੀ ਬੈਠਾ ਜ਼ਮੀਨ ਤੇ, ਕਬਜ਼ਾ ਵੀ ਉਹੀ ਤੇ ਚੀਜ਼ਾਂ ਨੇ ਨਾ ਜੀ, ਜੇ ਮੌਕੇ ਤੇ ਜਾ ਕੇ ਤਸਦੀਕ ਕਰਨ ਵਾਲੀਆਂ ਚੀਜ਼ਾਂ ਇਹੀ ਨੇ ਵੀ ਬਾਕੀ ਇਸੇ ਬੰਦੇ ਦਾ ਕਬਜ਼ਾ ਇਹੀ ਬਾਹਰ ਹੈ।
ਹੂੰ ਹੂੰ ਹੂੰ, ਠੀਕ ਆ, ਠੀਕ ਆ,
ਠੀਕ ਹੈ ਨਾ ਜੀ। ਕੱਲ੍ਹ ਨੂੰ ਕੋਈ ਜ਼ਮੀਨ 'ਚ ਬੰਦੇ ਹੋਰ ਕੋਈ ਕਬਜ਼ਾ ਕਰੀ ਬੈਠਾ ਹੋਵੇ, ਫਿਰ ਆਪਾਂ ਕੀ ਕਰਾਂਗੇ ਉੱਥੇ?
ਠੀਕ ਹੈ ਜੀ।
ਮਾਲਕੀ ਆਪਣੇ ਨਾਲ ਹੋ ਜੂਗੀ, ਰਜਿਸਟਰੀ ਹੋਊਗੀ ਮਾਲਕੀ ਦੀ, ਪਰ ਕਬਜ਼ਾ ਨਹੀਂ ਨਾ ਆਪਾਂ ਲੈ ਸਕਦੇ ਉਹ ਤੋਂ।
ਹਾਂਜੀ ਹਾਂ,
ਗੈਰ ਮਰੂਸੀ ਜਿਹੜਾ ਬੈਠਾ ਉਹਨੂੰ ਕੱਢ ਨਹੀਂ ਸਕਦੇ ਆਪਾਂ ਅਦਾਲਤ ਦੇ ਹੁਕਮਾਂ ਤੋਂ ਬਗੈਰ।
ਠੀਕ ਹੈ। ਇੱਕ ਮੇਰੇ ਸਾਰੇ ਇੱਥੇ ਸਵਾਲ ਜ਼ਿਆਦਾ ਆ ਗਿਆ, ਮੰਨ ਲਓ ਜਿਵੇਂ ਆਪਾਂ ਏ ਬੰਦਾ ਵੇਚ ਰਿਹਾ ਜ਼ਮੀਨ, ਏ ਨੇ ਬੀ ਨੂੰ ਵੇਚਤੀ, ਬੀ ਨੇ ਅੱਗੇ ਸੀ ਨੂੰ ਵੇਚਤੀ।
ਹਾਂਜੀ ਹਾਂਜੀ, ਹਾਂ
ਹੁਣ ਜਿਹੜੀ ਏ ਨੇ ਵੇਚੀ ਹੈ ਬੀ ਦੇ ਨਾਮ ਤੇ ਇੰਤਕਾਲ ਹੋ ਗਿਆ 8ਵੇਂ ਖਾਨੇ ਵਿੱਚ, ਫਰਦ ਦੇ 8ਵੇਂ ਖਾਨੇ 'ਚ ਆ ਗਿਆ ਵੀ ਇੰਤਕਾਲ ਇਸ ਬੰਦੇ ਨਾਮ ਤੇ ਦਰਜ ਆ।
ਹਾਂ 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 ਹਾਂ
ਹੁਣ ਇਹਨੇ ਇਹਦਾ ਨਾਮ ਮਾਲਕੀ ਵਾਲੇ ਖਾਨੇ ਵਿੱਚ ਅਜੇ ਆਇਆ ਨਹੀਂ ਹੈਗਾ, ਮਤਲਬ ਇਹਨੇ ਪਹਿਲੀ ਸੀ ਨੂੰ ਵੇਚਤੀ ਕਿ ਜਦੋਂ ਹੁਣ ਸੀ ਇੰਤਕਾਲ ਕਰਵਾਊਗਾ, ਸੀ ਨੇ ਇੰਤਕਾਲ ਕਰਵਾਉਣਾ ਹੀ ਆ ਕਿਉਂਕਿ ਜਦੋਂ ਰਜਿਸਟਰੀ ਕਰਵਾਤੀ, ਫਿਰ ਇਹ ਸੀ ਦਾ ਜਾਊਗਾ ਤੀਜੇ ਨੰਬਰ ਖਾਨੇ 'ਚ ਨਾਂ ਜਾਂ ਬੀ ਦਾ, ਬੀ ਦਾ ਜਾਊਗਾ?
ਹਾਂ ਹਾਂ, ਠੀਕ ਹੈ, ਨਹੀਂ ਆਇਆ। ਹਾਂ, ਬੇਇੱਜ਼ਤੀ। ਹੂੰ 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 ਹੂੰ। ਨਹੀਂ, ਬੀ ਦਾ ਨਹੀਂ ਜਾਂਦਾ, ਸੀ ਦਾ ਹੀ ਜਾਊਗਾ ਜੀ।
ਅੱਛਾ, ਸੀ ਦਾ ਹੀ ਜਾਊਗਾ ਜੀ।
ਸਿੱਧੀ ਸੀ ਦਾ ਵਗ ਜੂਗਾ। ਨਹੀਂ, ਬੀ ਤਾਂ ਵਿੱਚੋਂ ਨਿਕਲ ਜੂਗਾ ਜਦੋਂ ਬੀ ਵੇਚ ਗਿਆ ਜੀ।
ਠੀਕ ਹੈ ਜੀ, ਬੀ ਨਿਕਲ ਜੂਗੀ। ਠੀਕ ਹੈ ਜੀ, ਹਾਂਜੀ,
ਜਦੋਂ ਜਮਾਬੰਦੀ ਬਣੂਗੀ, ਜੇ ਤਾਂ ਜਮਾਬੰਦੀ ਬਣਨ ਤੋਂ ਪਹਿਲਾਂ ਬੀ ਦੇ ਨਾਂ ਚੜ ਗਿਆ ਫਿਰ ਤਾਂ ਵੱਖਰੀ ਗੱਲ ਹੈ ਜੀ।
ਠੀਕ ਹੈ ਜੀ
ਜੇ ਜਮਾਬੰਦੀ ਹਲੇ ਬਣੀ ਨਹੀਂ ਹੈਗੀ, ਉਦੋਂ ਪਹਿਲਾਂ ਹੀ ਸੀ ਨੂੰ ਵੀ ਵੇਚ ਤਿਆ, ਫਿਰ ਤਾਂ ਸਿੱਧੀ ਸੀ ਦਾ ਨਾਂ ਆ ਜਾਊਗਾ, ਬੀ ਦਾ ਵਿੱਚੋਂ ਨਿਕਲ ਜੂਗਾ।
ਜੀ, ਇਹ ਬੀ ਦਾ ਵਿੱਚੋਂ ਨਿਕਲ ਜਾਊਗਾ। ਠੀਕ ਹੈ ਜੀ। ਦੋਸਤੋ, ਇਹ ਵੀ ਹੁੰਦੀਆਂ ਨੇ ਗੱਲਾਂ। ਬਾਕੀ ਇਸ ਤੋਂ ਬਿਨਾਂ ਹੋਰ ਵੀ ਮੇਨ ਗੱਲ ਤਾਂ ਇਹ ਹੁੰਦੀ ਹੈ ਵੀ ਜਿਹੜਾ ਬੰਦਾ ਜ਼ਮੀਨ ਵੇਚ ਰਿਹਾ ਉਹਦੀ ਅਸੀਂ ਤਸੱਲੀ ਕਰੀਏ, ਉਹਦੇ ਨੰਬਰ ਫਰਦ ਵੀ ਪਿੱਛੋਂ ਕਿੱਥੋਂ ਜ਼ਮੀਨ ਚੱਲਦੀ ਆ ਰਹੀ ਹੈ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਏ ਨੇ ਵੇਚੀ ਹੈ, ਗਾਹਾਂ ਕਿੰਨੇ ਕੁ ਟਰਮਾਂ ਤੋਂ ਜ਼ਮੀਨ ਚੱਲਦੀ ਆ ਰਹੀ ਆ।
ਬਿਲਕੁਲ ਬਿਲਕੁਲ, ਤਸੱਲੀ ਕਰਨਾ ਜ਼ਰੂਰੀ ਹੈ।
ਹਾਂ, ਸਾਡੀ ਤਸੱਲੀ ਕਰਨੀ ਜ਼ਰੂਰੀ ਹੈ। ਜਿਹੜਾ ਬੰਦਾ ਵਿੱਚ ਆ ਉਹ ਬੇਸ਼ੱਕ ਆਪਾਂ ਨੂੰ ਤਸੱਲੀ ਦਵਾ ਦੇ, ਪਰ ਤੁਸੀਂ ਖੁਦ ਆਪ ਵੀ ਉੱਥੇ ਇਹ ਨਾ ਕਹੋ ਵੀ ਸਾਡਾ ਗੇੜਾ ਲੱਗੂਗਾ ਵੀ।
ਬਿਲਕੁਲ ਬਿਲਕੁਲ। ਕਈ ਵਾਰੀ ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਦੱਸਿਆ ਸੀ ਵੀ ਇੱਕ ਵਾਰੀ ਜਾਣੀ ਕਿ ਜ਼ਮੀਨ ਤਾਂ ਨਦੀ 'ਚ ਜਾ ਰਹੀ ਹੈ ਬੰਦੇ ਦੀ, ਉਹਦਾ ਰਕਬਾ ਜਿਹੜਾ ਨਦੀ 'ਚ, ਉੱਥੋਂ ਨਦੀ ਚੱਲ ਪਈ, ਨਦੀ ਦੇ ਵਿੱਚ ਆ ਗਿਆ ਰਕਬਾ, ਪਰ ਉਹਨੇ ਜ਼ਮੀਨ ਦਿਖਾਤੀ ਹੋਰ ਕਿਸੇ ਬੰਦੇ ਦੀ ਵੀ ਆਹ ਜ਼ਮੀਨ ਹੈ ਮੇਰੀ, ਪਰੰਤੂ ਜਦੋਂ ਰਜਿਸਟਰੀ ਹੋ ਗਈ ਉਹ ਬੰਦਾ ਕਹਿੰਦਾ ਇਹ ਤਾਂ ਜ਼ਮੀਨ ਮੇਰੀ ਹੈ, ਤਾਂ ਇਹ ਉਸ ਬੰਦੇ ਦੀ ਹੈ ਹੀ ਨਹੀਂ।
ਹਾਂਜੀ ਹਾਂਜੀ, ਠੀਕ ਆ, ਹਾਂਜੀ ਹਾਂ, ਹੋਈ ਜੀ ਉਹ, ਹਾਂਜੀ ਹਾਂ, ਹੂੰ ਹੂੰ ਹੂੰ
ਉਹਦੇ ਦਾ ਜਿਹੜੇ ਨੰਬਰਾਂ 'ਚ ਤਾਂ ਕਰਾਈ, ਆਪਦੀ ਨਿਸ਼ਾਨਦੇਹੀ ਕਰਾ, ਜਦੋਂ ਨਿਸ਼ਾਨਦੇਹੀ ਹੋਈ ਉਹ ਜ਼ਮੀਨ ਨਦੀ ਦੀ ਨਿਕਲ ਆਈ। ਕੀ ਕਰੂਗਾ ਉੱਥੇ ਬੰਦਾ?
ਉਹ ਨਦੀ ਕੀ ਨਹੀਂ ਕਰੂਗਾ ਉੱਥੇ।
ਤਸੱਲੀ ਕਰਨੀ ਤਾਂ ਜ਼ਰੂਰੀ ਹੈ ਨਾ ਜੀ।
ਬਾਕੀ ਤੁਸੀਂ ਆਪ ਆਪਦਾ ਪੂਰਾ ਧਿਆਨ ਰੱਖ ਕੇ ਜਿਹੜੀ ਵੀ ਚੀਜ਼ ਤੁਸੀਂ ਖਰੀਦ ਰਹੇ ਹੋ ਉਹਦੀ ਪੂਰੀ ਵੈਰੀਫਾਈ ਕਰੋ, ਪਲਾਟ ਹੋਵੇ ਚਾਹੇ ਜ਼ਮੀਨ ਹੋ ਗਈ, ਕੋਈ ਵੀ ਚੀਜ਼ ਹੋ ਗਿਆ, ਠੀਕ ਆ। ਬਾਕੀ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜੀ। ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab de heere app ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ ਜਿੱਥੋਂ ਬੱਚੇ ਨੂੰ ਸਮਝ ਆ ਗਈ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, ਜਮਾਬੰਦੀ, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮੁਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ, ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 6283105702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ 20 ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ।